ਪੂਰੇ ਝਾੜੂ ਦੇ ਉੱਤੇ ਤੁਸੀਂ ਸੈਲੋ ਟੇਪ ਲਗਾਓਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਇੰਨੀ ਕਮਾਲ ਦੀ ਮਤਲਬ ਇਹ ਵਾਲੀ ਟ੍ਰਿਕ ਹੈ ਨਾ, ਬਹੁਤ ਵਧੀਆ ਹੈ, ਹੈ ਨਾ। ਅਤੇ ਫਿਰ ਕੁੱਕਰ ਦੇ ਵਿੱਚ ਇੱਦਾਂ ਚਾਰ ਪੇੜੇ ਲਗਾ ਕੇ ਦੇਖਿਓ, ਕਮਾਲ ਹੋ ਜਾਂਦਾ ਹੈ। ਅਤੇ ਦੂਜੇ ਬੰਨੇ ਆਪਾਂ ਮਿੰਟਾਂ ਸਕਿੰਟਾਂ ਦੇ ਵਿੱਚ ਦੋ ਤਿੰਨ ਚਾਰ ਕਿਲੋ ਗੰਢੇ ਤੁਸੀਂ ਮਿੰਟਾਂ ਸਕਿੰਟਾਂ ਦੇ ਬੋਤਲ ਨਾਲ ਕਿੱਦਾਂ ਛਿੱਲ ਕੱਟ ਸਕਦੇ ਹੋ, ਤੁਹਾਨੂੰ ਉਹ ਵੀ ਆਪਾਂ ਦੱਸਦੇ ਹਾਂ। ਅਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਹਿਲੀ ਟਿਪਸ ਹੈ ਜੀ ਇੱਕ ਫਟਕੜੀ ਨੂੰ ਲੈ ਕੇ, ਵਾਈਟ ਕਲਰ ਦੀ ਫਟਕੜੀ ਲੈ ਲੈਣੀ ਆ। ਇੱਥੇ ਕਰ ਲੈਣਾ ਤਵਾ ਗਰਮ, ਤਵਾ ਗਰਮ ਕਰਕੇ ਉਹਦੇ ਉੱਤੇ ਆਪਾਂ ਫਟਕੜੀ ਪਾ ਦੇਣੀ ਹੈ। ਇਹਨੂੰ ਫੁੱਲਮੀ ਫਟਕੜੀ ਕਹਿੰਦੇ ਆ। ਇਹ ਜਦੋਂ ਇੱਦਾਂ ਫੁੱਲ ਜਾਊਗੀ, ਤੁਸੀਂ ਚਮਚੇ ਦੇ ਵਿੱਚ ਲੈ ਕੇ ਇਹਨੂੰ ਆਪਣੇ ਦੰਦਾਂ 'ਤੇ ਹਲਕਾ ਹਲਕਾ ਮਸਾਜ ਕਰਨਾ ਹਫਤੇ ਦੇ ਵਿੱਚ ਦੋ ਵਾਰੀ। ਕਮਾਲ ਦੀ ਚੀਜ਼ ਹੈ, ਤੁਹਾਡੇ ਦੰਦ ਮਿੰਟਾਂ ਸਕਿੰਟਾਂ ਦੇ ਵਿੱਚ ਵਾਈਟ ਹੋ ਜਾਣੇ ਹੈ। ਫਟਕੜੀ ਵਾਲਾ ਟਿਪਸ ਕਰਨ ਤੋਂ ਬਾਅਦ ਹੀ ਤੁਸੀਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਇਹ ਬਿਲਕੁਲ ਸਹੀ ਟਿਪ ਆਪਾਂ ਤੁਹਾਨੂੰ ਦੱਸਦੇ ਹਾਂ। ਦੂਜੀ ਟਿਪਸ ਵੱਲ ਚੱਲਦੇ ਆ। ਬੱਚੇ ਜਾਂ ਵੱਡੇ ਜੋ ਵੀ ਤੋਲੀਆ ਵਗੈਰਾ ਲੈਂਦੇ ਆ, ਤੋਲੀਏ ਦੇ ਹੈਂਡ ਵਾਸ਼ ਕਰਦੇ ਆ ਤੇ ਚਲੋ ਜੀ ਥੱਲੇ ਇੱਦਾਂ ਸਿੱਟ ਦਿੰਦੇ ਆ ਬੈੱਡ ਦੇ ਉੱਤੇ। ਤੇ ਬਸ ਇਹਨੂੰ ਅੱਜ ਆਪਾਂ ਕਿੱਦਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਤੋਲੀਆ ਥੋੜ੍ਹਾ ਟੰਗਿਆ ਹੀ ਰਹੂਗਾ। ਇੱਧਰ ਮੈਂ ਰਬੜ ਵਗੈਰਾ ਲਈ ਹੈ, ਸਿੰਗਲ ਡਬਲ ਰਬੜ ਕਰ ਲਈ ਸੀਗੀ। ਅਤੇ ਇਹਨੂੰ ਰਬੜ ਇਸ ਤਰ੍ਹਾਂ ਪਾਉਣ ਤੋਂ ਬਾਅਦ ਬਾਥਰੂਮ ਦੇ ਵਿੱਚ ਇਸ ਤਰ੍ਹਾਂ ਮੈਂ ਤੋਲੀਆ ਟੰਗ ਦੇਣਾ। ਦੇਖ ਲਓ ਤੁਸੀਂ, ਜਿੰਨਾ ਮਰਜ਼ੀ ਇਹਨੂੰ ਖਿੱਚੋ ਨਾ ਰਬੜ ਟੁੱਟਣੀ, ਕਿਉਂਕਿ ਡਬਲ ਹੈ। ਅਤੇ ਹੈਂਡ ਵਾਸ਼ ਕਰਕੇ ਤੋਲੀਆ ਉੱਥੇ ਉੱਥੇ ਟੰਗਿਆ ਰਹੂਗਾ ਅਤੇ ਗਿੱਲੇ ਤੋਲੀਏ 'ਤੇ ਕੋਈ ਡਰ ਨਹੀਂ ਵੀ ਇੱਧਰ ਉੱਧਰ ਡਿੱਗਣਾ ਹੈ। ਕਮਾਲ ਦੀ ਟਿਪਸ। ਟਿਪਸ ਨੰਬਰ ਤਿੰਨ ਵੱਲ ਚੱਲਦੇ ਹਾਂ। ਇੱਧਰ ਮਟਰ ਵਗੈਰਾ ਛਿੱਲਣੇ ਸਾਨੂੰ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਆ, ਹੈ ਨਾ। ਅਤੇ ਇਹਦਾ ਵੀ ਆਪਾਂ ਤਰੀਕਾ ਅੱਜ ਲੱਭ ਲਿਆ ਹੈ। ਅਤੇ ਇੱਧਰ ਮਟਰ ਨੂੰ ਮੈਂ ਪਾ ਲਿਆ ਕੋਟਨ ਦਾ ਕੱਪੜਾ, ਜਾਂ ਤੁਸੀਂ ਕੋਟਨ ਦੇ ਕੱਪੜੇ ਦੇ ਵਿੱਚ ਬੈਸਟ ਹੈ। ਅਤੇ ਉੱਧਰ ਲਾ ਲਈ ਪ੍ਰੈਸ ਗਰਮ, ਆਪੇ ਤੇ ਉੱਤੇ ਹਲਕੀ ਹਲਕੀ ਪ੍ਰੈਸ ਫੇਰ ਦੇਵਾਂਗੇ। ਅਤੇ ਨਾਲ ਹੀ ਪੂਜਾ ਸੈਣੀ ਨੇ ਮੈਸੇਜ ਭੇਜਿਆ ਸੀ, ਵੈਰੀ ਵੈਰੀ ਨਾਈਸ ਟਿਪ ਦੀਦੀ ਜੀ, ਹਰਪ੍ਰੀਤ ਕੌਰ ਯੂਪੀ ਤੋਂ। Thank you ਜੀ ਵੈਰੀ ਮੱਚ ਵੀਡੀਓ ਦੇਖਣ ਵਾਸਤੇ। ਅਤੇ ਇੱਧਰ ਪ੍ਰੈਸ ਵਗੈਰਾ ਆਪਾਂ ਗਰਮ ਕਰ ਲਈ ਹੈ। ਗਰਮ ਕਰਕੇ ਬਸ ਦੇਖੋ ਆਪਾਂ ਇਹਨੂੰ ਹਲਕਾ ਹਲਕਾ ਗਰਮ ਹੋ ਜਾਣੀ ਜਦੋਂ ਪ੍ਰੈਸ ਮਾਰਨੀ ਹੈ ਮਟਰਾਂ ਦੇ ਉੱਤੇ। ਅਤੇ ਮਟਰ ਦੇਖੋ ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਕਿੰਨੇ ਦੇ ਕਿੰਨੇ ਮਟਰ ਛਿੱਲ ਸਕਦੇ ਹੋ। ਅਤੇ ਆਹ ਲਓ ਜੀ, ਤੁਹਾਡੇ ਸਾਹਮਣੇ ਆਪਾਂ ਛਿੱਲ ਕੇ ਵੀ ਦੱਸਾਂਗੇ। ਅਤੇ ਕਿਸੇ ਨੇ ਮੈਨੂੰ ਪੁੱਛਿਆ ਸੀ, ਚਰ ਚਲ ਚਲ ਨੇ ਪੁੱਛਿਆ ਸੀ, कुकर में बेडशीट धुल जाती है क्या? हाँ जी, बिल्कुल धुल जाती है, आप ਟਰਾਈ ਜ਼ਰੂਰ ਕਰਕੇ ਦੇਖੀਏ। ਅਤੇ ਬਾਕੀਆਂ ਨੇ ਜਿਨ੍ਹਾਂ ਨੇ ਮੈਸੇਜ ਭੇਜਿਆ, ਬਹੁਤ ਬਹੁਤ ਸ਼ੁਕਰੀਆ ਜੀ। ਅਤੇ ਚਲਿਏ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਅਤੇ ਇੱਧਰ ਮੇਰੇ ਪਾ ਫੋਕ ਦੇ ਦੋ ਚਮਚੇ ਅਤੇ ਇੱਧਰ ਹੀ ਕਿੱਲਾਂ ਹੁੰਦੀਆਂ ਛੋਟੀ ਛੋਟੀਆਂ, ਜਿਨ੍ਹਾਂ 'ਤੇ ਆਪਾਂ ਪੌਣੇ ਵਗੈਰਾ ਜਾਂ ਕੋਈ ਵੀ ਚੀਜ਼ ਟੰਗ ਨਹੀਂ ਸਕਦੇ। ਅਤੇ ਆਪਾਂ ਇੱਦਾਂ ਫੋਕ ਲੈਣੇ ਆ, ਉਹਨਾਂ ਨੂੰ ਇੱਦਾਂ ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ, ਆਪਾਂ ਇੱਦਾਂ ਐਡਜਸਟ ਕਰ ਦੇਣਾ ਇਹਨਾਂ ਦੇ ਵਿੱਚ। ਅਤੇ ਤੁਸੀਂ ਇਹਦੇ ਉੱਤੇ ਪੌਣੇ ਟੰਗੋ, ਚਾਹੇ ਤਾਂ ਕੱਪ ਵਗੈਰਾ ਵੀ ਟੰਗੋ, ਅਤੇ ਬਿਲਕੁਲ ਵੀ ਇਹ ਡਿੱਗਣੇ ਨਹੀਂ ਹੈਗੇ। ਬਿਲਕੁਲ ਫ੍ਰੀ ਦਾ ਫ੍ਰੀ ਦੇ ਟਿਪਸ ਤੁਹਾਨੂੰ ਆਪਾਂ ਦੱਸਦੇ ਪਏ ਆ ਅਤੇ ਤੁਸੀਂ ਇਸਤੇਮਾਲ ਕਰਕੇ ਦੇਖ ਸਕਦੇ ਹੋ। ਫਿਰ ਮੈਂ ਕੱਪ ਟੰਗ ਕੇ ਵੀ ਤੁਹਾਨੂੰ ਦੱਸੇ ਸੀਗੇ। ਅਤੇ ਮਤਲਬ ਸਿੰਪਲ ਜਿਹੇ ਟਿਪਸ ਜਿਹੜੇ ਆਪਣੀ ਰਸੋਈ ਦੇ ਵਿੱਚ ਹੀ ਹੁੰਦੇ ਆ, ਘਰ ਦੇ ਵਿੱਚ ਹੀ ਹੁੰਦੇ ਆ, ਅਤੇ ਆਪਾਂ ਥੋੜ੍ਹਾ ਜਿਹਾ ਦਿਮਾਗ ਲਗਾ ਕੇ ਯੂਜ਼ ਕਰ ਸਕਦੇ ਆ ਉਹਨਾਂ ਟਿਪਸਾਂ ਨੂੰ। ਅਤੇ ਚਲਿਏ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਇੱਧਰ ਗੰਢੇ ਵਗੈਰਾ ਆਏ ਹੁੰਦੇ ਆ ਅਤੇ ਗੰਢੇ ਕਿੰਨੇ ਜ਼ਿਆਦਾ ਕੌੜੇ ਹੁੰਦੇ, ਛਿੱਲਣੇ 'ਚ ਵੀ ਬਹੁਤ ਜ਼ਿਆਦਾ ਮੁਸ਼ਕਲ ਹੁੰਦੇ ਆ। ਅਤੇ ਬਸ ਇੱਥੇ ਇੱਕ ਮੈਂ ਬੋਤਲ ਲਈ ਆ, ਬੋਤਲ ਦੇ ਵਿੱਚ ਪਹਿਲਾਂ ਮੈਂ ਗੰਢਿਆਂ ਨੂੰ ਪਾ ਲੈਣਾ। ਸਭ ਤੋਂ ਆਸਾਨ ਤਰੀਕਾ ਦੱਸਾਂਗੇ ਤੁਹਾਨੂੰ ਗੰਢੇ ਛਿੱਲਣੇ ਦਾ ਹੁਣ।
ਤੇ ਲਓ ਜੀ, ਇਹਦੇ ਵਿੱਚ ਪਾ ਕੇ ਜਿੰਨੇ ਬੋਤਲ ਦੇ ਵਿੱਚ ਆਉਂਦੇ ਆ ਤੁਸੀਂ ਉਨੇ ਕੁ ਗੰਢੇ ਪਾ ਲਿਓ। ਤੇ ਗੰਢੇ ਵਗੈਰਾ ਪਾਉਣ ਤੋਂ ਬਾਅਦ ਤੇ ਇਹਨੂੰ ਬਾਅਦ ਵਿੱਚ ਹੁਣ ਮੈਂ ਇਹਨੂੰ ਰੱਖ ਦੇਵਾਂਗੀ ਫਰਿੱਜ ਦੇ ਵਿੱਚ। ਫਰਿੱਜ ਦੇ ਵਿੱਚ ਵੀਹ ਕੁ ਮਿੰਟ ਤੱਕ ਜਾਂ ਅੱਧੇ ਘੰਟੇ ਤੱਕ ਤੁਸੀਂ ਇਹਨੂੰ ਰੱਖ ਦੇਣਾ ਹੈ। ਤੇ ਜਦੋਂ ਆਪਾਂ ਅੱਧਾ ਘੰਟਾ ਹੋ ਗਿਆ ਸੀ, ਉਦੋਂ ਬਾਅਦ ਮੈਂ ਫਰਿੱਜ ਦੇ ਵਿੱਚ ਇਹਨੂੰ ਕੱਢ ਲਿਆ ਸੀਗਾ। ਤੇ ਆਹ ਦੇਖ ਸਕਦੇ, ਪਿਆਜ਼ਾਂ ਨੂੰ ਕੱਢਣ ਤੋਂ ਬਾਅਦ ਮਤਲਬ ਇਹਨਾਂ ਦੇ ਜਿਹੜਾ ਕੌੜਾਪਣ ਹੁੰਦਾ ਬਿਲਕੁਲ ਵੀ ਤੁਹਾਡੀ ਅੱਖਾਂ ਦੇ ਵਿੱਚ ਨਹੀਂ ਜਾਂਦਾ ਹੈਗਾ। ਬਹੁਤ ਆਸਾਨ ਤਰੀਕੇ ਨਾਲ ਤੇ ਕਰਦ ਦੇ ਨਾਲ ਵੀ ਤੁਸੀਂ, ਹੱਥ ਦੇ ਨਾਲ ਵੀ ਤੁਸੀਂ ਪਿਆਜ਼ ਨੂੰ ਐਨ ਛਿੱਲ ਸਕਦੇ ਹੋ ਮਿੰਟਾਂ ਸਕਿੰਟਾਂ ਦੇ ਵਿੱਚ, ਕਿਉਂਕਿ ਜਿੰਨੀ ਵੀ ਕੜਵਾਹਟ ਇਹਦੀ ਹੁੰਦੀ ਹੈ, ਕੌੜਾਪਣ ਹੁੰਦਾ, ਉਹ ਸਾਰਾ ਹੀ ਜੰਮ ਜਾਂਦਾ ਹੈ। ਅਗਲੀ ਟਿਪਸ ਵੱਲ ਚੱਲਦੇ ਹਾਂ। ਝਾੜੂ ਵਗੈਰਾ ਆਪਣੇ ਸਾਰੇ ਦੇ ਘਰ ਇੱਦਾਂ ਦੇ ਹੁੰਦੇ ਆ। ਇੱਕ ਆਪਾਂ ਇੱਥੋਂ ਲੈ ਲੈਣੀ ਸੈਲੋ ਟੇਪ। ਸੈਲੋ ਟੇਪ ਦੇ ਛੋਟੇ ਛੋਟੇ ਆਪਾਂ ਹਿੱਸੇ ਦੇ ਤੁਸੀਂ ਦੇਖ ਸਕਦੇ ਕੱਟ ਕਰ ਲੈਣੇ। ਕੱਟ ਕਰਕੇ ਤੇ ਝਾੜੂ ਦੇ ਉੱਤੇ ਇੱਦਾਂ ਚਿਪਕਾ ਦੇਣੇ ਆ। ਤੁਸੀਂ ਚਾਹੋ ਤੇ ਦੋਨਾਂ ਸਾਈਡਾਂ ਤੇ ਚਿਪਕਾ ਸਕਦੇ ਝਾੜੂ ਦੇ ਉੱਤੇ ਇੱਦਾਂ ਦੇ ਸੈਲੋ ਟੇਪ ਦੇ ਹਿੱਸੇ। ਤੇ ਚਿਪਕਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਚੱਲ ਗਈ ਸੀਗੀ ਅਲਮਾਰੀ ਦੇ ਥੱਲੇ ਝਾੜੂ ਲੈ ਕੇ। ਆ ਤੁਸੀਂ ਦੇਖੋ ਤੇ ਦੇਖਿਓ ਕਿੰਨਾ ਜ਼ਿਆਦਾ ਗੰਦ ਜਿੰਨਾ ਹੁੰਦਾ ਨਾ ਇਹਦੇ ਨਾਲ ਚਿਪਕ ਜਾਂਦਾ ਝਾੜੂ। ਆ ਜਿਹੜੇ ਆਪਾਂ ਲਾਏ ਆ ਸੈਲੋ ਟੇਪ ਆ, ਤੁਸੀਂ ਦੇਖ ਸਕਦੇ ਹੋ, ਬਾਲ ਵਗੈਰਾ ਤੇ ਕੱਚ ਵਗੈਰਾ ਡਿੱਗੇ ਹੋਏ ਸਾਰੇ ਇੱਦਾਂ ਚਿਪਕ ਜਾਂਦੇ ਆ। ਤੇ ਇੱਥੇ ਮੈਂ ਲਾ ਲਾਉਂਦੀ ਪਈ ਸੀਗੀ ਤੇ ਫਿਰ ਦੁਬਾਰਾ ਫਿਰ ਲਾਈਟ ਜਗਾ ਕੇ ਮੈਂ ਕਿਹਾ ਦੁਬਾਰਾ ਦੱਸਦੀ। ਤੇ ਕੂੜਾ ਵੀ ਉੱਡਦਾ ਤੁਸੀਂ ਦੇਖ ਸਕਦੇ ਹੋ, ਤੇ ਟਿਸ਼ੂ ਪੇਪਰ ਡਿੱਗਿਆ ਸੀ, ਦੇਖੋ ਵੀ ਬਾਹਰ ਆ ਗਿਆ। ਤੇ ਜਿੰਨਾ ਗੰਦ ਸੈਲੋ ਟੇਪ ਨਾਲ ਖਿੱਚਣਾ ਉਨਾ ਖਿੱਚ ਲੈਣਾ, ਬਾਅਦ ਚੋਂ ਸੈਲੋ ਟੇਪ ਆਪੇ ਉਖੜਨੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਆ। ਆਹ ਦੇਖ ਸਕਦੇ ਹੋ ਤੁਸੀਂ, ਹੈ ਨਾ ਇਹ ਵੀ ਕਮਾਲ ਦੀ ਟਿਪਸ। ਤੇ ਚਲਿਏ ਟਿਪਸ ਨੰਬਰ ਅਗਲੀ ਵੱਲ ਚੱਲਦੇ ਆ। ਕੁੱਕਰ ਵਗੈਰਾ ਦੇ ਢੱਕਣ ਵਗੈਰਾ ਆਪਣੇ ਹੁੰਦੇ ਆ, ਹੈ ਨਾ, ਤੇ ਇਹਨਾਂ ਤੋਂ ਜਦੋਂ ਕੋਈ ਵੀ ਸਮਾਨ ਵਗੈਰਾ ਬਣਾਈਏ ਨਾ ਕੁੱਕਰ ਦੇ ਵਿੱਚ, ਤਾਂ ਸੀਟੀ ਵਗੈਰਾ ਨਹੀਂ ਵੱਜਦੀ ਹੈਗੀ, ਹੈ ਨਾ। ਆਪਣੀ ਹਵਾ ਵਗੈਰਾ ਜਿਹੜੀ ਹੁੰਦੀ ਹੈ ਕੁੱਕਰ ਦੀ ਭਰਦੀ ਨਹੀਂ, ਉਹ ਲੀਕ ਹੁੰਦੀ ਰਹਿੰਦੀ ਹੈ। ਤਾਂ ਆਪਾਂ ਕੀ ਕਰਨੇ ਤੇ ਆਟਾ ਲਿਆ, ਆਟੇ ਵਾਲੀ ਸਾਈਡ ਆਟਾ ਲਿਆ ਤੇ ਕੁੱਕਰ ਦੇ ਢੱਕਣ ਅੰਦਰਲੇ ਬੰਨੇ ਆਪਾਂ ਇੱਥੇ ਆਟਾ ਲਗਾ ਦੇਣਾ। ਆਟਾ ਲਗਾਉਣ ਤੋਂ ਬਾਅਦ ਤੁਸੀਂ ਜਿਹੜੀ ਮਰਜ਼ੀ ਸਬਜ਼ੀ ਬਣਾਓ, ਇਹਦੇ ਵਿੱਚ ਗੈਸ ਵਗੈਰਾ ਵੀ ਭਰਨੀ ਸ਼ੁਰੂ ਹੋ ਜਾਣੀ ਹੈ ਤੇ ਤੁਹਾਡੀ ਸਬਜ਼ੀ ਵੀ ਬਣ ਕੇ ਤਿਆਰ ਹੋ ਜਾਣੀ ਹੈ। Thanks for watching. Please channel ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਤੇ ਇੱਕ ਫਰੀਦਕੋਟ ਤੋਂ ਵੀ ਹੈ ਜੀ, ਜਿਹਨੇ ਕਮੈਂਟ ਕੀਤਾ।